ਜਿੱਥੇ ਕਲਗੀਆਂ ਵਾਲੇ ਪਿਤਾ ਜੀ ਮਹਾਰਾਜ ਹਜੂਰ ਨੇ ਚਰਨ ਪਾਏ ਨੇ, ਇਹ ਧਰਤੀ ਪਵਿੱਤਰ ਕੀਤੀ ਹੈ। ਇਲਾਕਾ ਹੀ ਜਦੋਂ ਪਟਨਾ ਸਾਹਿਬ ਤੋਂ ਆਏ ਮਹਾਰਾਜ ਲਖਨੌਰ ਸਾਹਿਬ ਰਹੇ। ਲਖਨੌਰ ਸਾਹਿਬ ਤੋਂ ਆਲੇ ਦੁਆਲੇ ਪਿੰਡਾਂ ਸ਼ਹਿਰਾਂ 'ਚ ਪਹਿਲੀ ਵਾਰੀ ਪਾਤਸ਼ਾਹ ਘੋੜੇ ਤੇ ਜਦੋਂ ਚੜ੍ਹੇ ਸੀ, ਉਹ ਘੋੜਾ ਵੀ ਇੱਥੇ ਹੀ ਆਇਆ ਸੀ ਪਹਿਲਾਂ ਲਖਨੌਰ ਸਾਹਿਬ, ਅਨੰਦਪੁਰ ਸਾਹਿਬ ਤੋਂ ਭੇਜਿਆ ਸੀ ਮਹਾਰਾਜ ਨੌਵੇਂ ਪਾਤਸ਼ਾਹ ਨੇ। ਪਹਿਲੀ ਵਾਰੀ ਘੋੜੇ ਦੀ ਸਵਾਰੀ ਵੀ ਕਲਗੀਧਰ ਜੀ ਕਰਕੇ ਨਨੇੜੀ ਗਏ ਸਨ, ਊਂਟ ਸਾਹਿਬ ਦੇ ਲਾਗੇ। ਉੱਥੇ ਘੋਗਾ ਮਸੰਦ ਬੇਨਤੀ ਕਰਦਾ ਸੀ ਮੇਰੇ ਘਰ ਮਹਾਰਾਜ ਆਉਣ, ਪਰ ਮਹਾਰਾਜ ਨੂੰ ਜਦੋਂ ਪਤਾ ਲੱਗਾ ਵੀ ਇਹਦੀ ਕਰਤੂਤ ਮਾੜੀ ਹੈ, ਮਹਾਰਾਜ ਚੜ੍ਹੇ ਚੜ੍ਹਾਏ ਘੋੜੇ ਉੱਥੋਂ ਇੱਧਰ ਨੂੰ ਆ ਗਏ। ਦੋ ਸਿੰਬਲੀ ਆ ਕਾਲੋ ਮਾਜਰੇ ਖੂਹ ਤੇ ਚਰਨ ਪਾਏ, ਅੱਜ ਉਹ ਪੀੜੀਏ ਵਾਲਾ ਖੂਹ ਹੈ। ਤੇ ਮਹਾਰਾਜ ਇੱਥੋਂ ਕਿਰਪਾ ਕਰਕੇ ਬਾਦਸ਼ਾਹੀ ਬਾਗ ਪਹੁੰਚ ਗਏ। ਤੈਂ ਤੇ ਪਹੁੰਚੇ ਨਗਰ ਅੰਬਾਲੇ, ਅੰਬਾਲੇ ਜਾ ਪਹੁੰਚੇ ਸ਼ਹਿਰ। ਉੱਥੋਂ ਕਾਜੀ ਜਿਹੜਾ ਸੀ ਸ਼ਹਿਰ ਦਾ, ਸ਼ਾਹੀ ਬਾਗ ਦੇ ਵਿੱਚ ਆ ਜਿਹੜਾ ਬਾਦਸ਼ਾਹੀ ਬਾਗ ਗੁਰਦੁਆਰਾ ਹੈ ਨਾ, ਇਹਦੇ ਪੱਚੀ ਖੂਹ ਹੁੰਦੇ ਸਨ ਸਾਧ ਸੰਗਤ। ਇੱਕ ਖੂਹ ਦਾ ਮਤਲਬ ਹੈ ਪੱਚੀ ਕਿੱਲੇ। ਪੱਚੀਆਂ ਨੂੰ ਹੁਣ ਤੁਸੀਂ ਪੱਚੀਆਂ ਨਾਲ ਕਰ ਲਓ ਗੁਣਾ। ਅੱਜ ਜਿੱਥੋਂ ਤੱਕ ਆਪਾਂ ਬੈਠੇ ਹਾਂ, ਇਹ ਦੁਆਲੇ ਦੁਆਲੇ ਮੀਲਾਂ 'ਚ ਬਾਗ ਸੀਗਾ। ਉਹ ਬਾਗ ਬਾਦਸ਼ਾਹ ਦਾ ਬਾਗ ਸੀ। ਜਦੋਂ ਬਾਦਸ਼ਾਹ ਦਿੱਲੀ ਤੋਂ ਲਾਹੌਰ ਜਾਂਦਾ ਸੀ, ਲਾਹੌਰ ਤੋਂ ਦਿੱਲੀ ਜਾਂਦਾ ਸੀ, ਉਸ ਬਾਗ ਵਿੱਚ ਰਾਤ ਕੱਟਦਾ ਸੀ। ਸ਼ਾਹੀ ਬਾਗ, ਬਾਦਸ਼ਾਹੀ ਬਾਗ ਕਹਿੰਦੇ ਸੀ। ਜਦੋਂ ਉੱਥੇ ਬਾਦਸ਼ਾਹ ਪਹੁੰਚੇ ਤੇ ਕਾਜੀ ਨੇ ਮਹਾਰਾਜ ਦਾ ਬਾਜ ਵੇਖਿਆ, ਬੜਾ ਜਾਹੋ ਜਲਾਲ ਵੇਖਿਆ ਤੇ ਮਨ 'ਚ ਖੋਟ ਆ ਗਈ ਵੀ ਬੱਚੇ ਹਨ ਛੋਟੀ ਉਮਰ ਦੇ, ਇਹਨਾਂ ਕੋਲੋਂ ਬਾਜ ਖੋਹ ਲਵਾਂ। ਕਹਿੰਦਾ ਜੀ ਮੇਰੇ ਬਾਜ ਨਾਲ ਬਾਜ ਲੜਾ ਲਓ, ਜੇ ਮੇਰਾ ਬਾਜ ਹਾਰ ਗਿਆ ਤੇ ਤੁਹਾਨੂੰ ਦੇ ਦਿਆਂਗਾ, ਜੇ ਤੁਹਾਡਾ ਹਾਰ ਗਿਆ ਮੈਂ ਲੈ ਲਾਂਗਾ। ਮਹਾਰਾਜ ਕਹਿੰਦੇ ਕਾਜੀ ਸਾਹਿਬ ਸ਼ਕਤਾ ਸੀ ਮਾਰੇ ਪੈ ਵਗੈ, ਜੇ ਸ਼ਕਤਾ ਸ਼ਕਤੇ ਕੋ ਮਾਰੇ, ਬਰਾਬਰ ਦੀ ਚੋਟ ਹੋਵੇ ਤੇ ਗੱਲ ਨਹੀਂ ਬਣਦੀ। ਇੰਜ ਕਰੀਏ ਚਿੜੀਆਂ ਨਾਲ ਬਾਜ ਲੜਾਈਏ, ਤੂੰ ਆਪਣੀਆਂ ਚਿੜੀਆਂ ਕੱਢ ਸਾਡੇ ਬਾਜ ਦੇ ਸਾਹਮਣੇ। ਉਹ ਕਹਿੰਦਾ ਮਹਾਰਾਜ ਤੁਹਾਡਾ ਬਾਜ ਮੇਰੀਆਂ ਚਿੜੀਆਂ ਖਾ ਕੇ ਚਲਾ ਜਾਏਗਾ, ਬਾਜ ਦਾ ਮੁਕਾਬਲਾ ਚਿੜੀਆਂ ਨਹੀਂ ਕਰ ਸਕਦੀਆਂ, ਤੁਸੀਂ ਇਹ ਕੀ ਕਹਿ ਰਹੇ ਹੋ? ਕਲਗੀਧਰ ਜੀ ਕਹਿਣ ਲੱਗੇ ਫਿਰ ਅਸੀਂ ਆਪਣੀਆਂ ਚਿੜੀਆਂ ਕੱਢਦੇ ਹਾਂ, ਤੂੰ ਆਪਣਾ ਬਾਜ ਕੱਢ। ਉਹ ਜਮੋਏ ਦਾ ਦਰਖਤ ਸਾਧ ਸੰਗਤ ਜੀ ਅਸੀਂ ਦਰਸ਼ਨ ਕੀਤੇ ਆ, ਬਹੁਤੇ ਸਿੰਘਾਂ ਨੇ ਤੁਹਾਡੇ ਚੋਂ ਵੀ ਕੀਤੇ ਹੋਣੇ ਆ। ਬਾਦਸ਼ਾਹੀ ਬਾਗ ਹੁੰਦਾ ਸੀ ਪੁਰਾਤਨ, ਬਹੁਤ ਵੱਡਾ ਸੀ, ਹੁਣ ਤਾਂ ਉਹ ਸੇਵਾ ਵਾਲਿਆਂ ਨੇ ਫਤਿਹ ਕਰਤਾ। ਉਹਦੇ ਵਿੱਚ ਮਹਾਰਾਜ ਬਾਦਸ਼ਾਹ ਨਿਗਾਹ ਮਾਰੀ, ਦੋ ਚਿੜੀਆਂ ਉੱਤੇ ਬੈਠੀਆਂ ਸਨ।
ਉਹਨਾਂ ਚਿੜੀਆਂ ਦੇ ਕਿਰਪਾ ਦ੍ਰਿਸ਼ਟੀ ਨਾਲ ਹੀ ਬਲ ਪਾਤਾ, ਬਾਜ ਨੂੰ ਝਪਟ ਪਈਆਂ। ਕਿਲੋਮੀਟਰ ਲਗਭਗ ਮੁਕਾਬਲਾ ਹੁੰਦਾ ਰਿਹਾ ਆਕਾਸ਼ ਵਿੱਚ। ਜਿੱਥੇ ਗੁਰਦੁਆਰਾ ਗੋਬਿੰਦਪੁਰਾ ਸਾਹਿਬ ਹੈ, ਉੱਥੇ ਸਾਧ ਸੰਗਤ ਜੀ ਜਾ ਕੇ ਚਿੜੀਆਂ ਤੇ ਬਾਜ ਮਾਰਤਾ। ਚਿੜੀਆਂ ਸੇ ਮੈਂ ਬਾਜ ਤੁੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਗਿੱਦੜੋਂ ਸੇ ਮੈਂ ਸ਼ੇਰ ਬਣਾਊਂ, ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇਨ ਗਰੀਬ ਸਿੱਖਨ ਕੋ ਦੇਉ ਬਾਦਸ਼ਾਹੀ, ਯਾਦ ਕਰੈ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇਹ ਬਚਨ ਮਹਾਰਾਜ ਨੇ ਕੀਤੇ ਉੱਥੇ। ਇਹ ਇਲਾਕਾ ਸਾਰਾ ਹੀ ਆਪਣਾ ਅੰਬਾਲੇ ਦਾ ਆਲਾ ਦੁਆਲਾ ਚਰਨ ਪਾ ਕੇ ਪਵਿੱਤਰ ਕਰ ਦਿੱਤਾ। ਹੁਣ ਆਪਾਂ ਜਿਹੜੇ ਗੁਰੂ ਕੇ ਸਿੰਘ ਆ ਨਾ, ਆਪਾਂ ਆਪਣੀ ਜ਼ਿੰਮੇਵਾਰੀ ਸਮਝੀਏ। ਸਾਡੇ ਪਿੰਡਾਂ ਦੇ ਵਿੱਚ ਆ ਕੇ ਸਾਡੇ ਹੀ ਪਿੰਡਾਂ ਦੇ ਲੋਕਾਂ ਨੂੰ, ਸਾਡੇ ਹੀ ਭਰਾਵਾਂ ਨੂੰ, ਸਾਡੇ ਹੀ ਵੀਰਾਂ ਨੂੰ ਧਰਮ ਤੋਂ ਬਦਲਿਆ ਜਾ ਰਿਹਾ। ਉਹਨਾਂ ਨੂੰ ਲਾਲਚ ਦੇ ਕੇ ਜਾਂ ਕੋਈ ਬਿਮਾਰੀ ਠੀਕ ਕਰਨ ਦਾ ਬਹਾਨਾ ਬਣਾ ਕੇ ਤੇ ਉਹਨਾਂ ਨੂੰ ਗੁਰੂ ਮਹਾਰਾਜ ਦੀ ਬਾਣੀ ਤੋਂ, ਬਾਣੇ ਤੋਂ ਦੂਰ ਕਰ ਦਿੰਦੇ ਨੇ। ਇਹ ਭਾਈ ਤੁਹਾਨੂੰ ਸਾਰੇ ਜਿਹੜੇ ਮੇਰੇ ਵੀਰ ਬੈਠੇ ਹੋ ਨਾ, ਥੋੜਾ ਜਾਗਣਾ ਪੈਣਾ, ਸੁਚੇਤ ਹੋਣਾ ਪੈਣਾ ਸਾਰਿਆਂ ਨੂੰ। ਕਿਸੇ ਨਾਲ ਲੜਨ ਦਾ ਹੁਣ ਜ਼ਮਾਨਾ ਨਹੀਂ। ਕਹਿੰਦੇ ਆਪਣੀ ਗਠੜੀ ਸੰਭਾਲੋ, ਚੋਰ ਚੋਰ ਨਾਲ ਕੀ ਹੈ, ਉਹਨੇ ਜੇ ਆਪਣਾ ਕੰਮ ਕਰਨਾ, ਆਪਾਂ ਆਪਣਾ ਕਰੀਏ। ਵੱਧ ਤੋਂ ਵੱਧ ਮਹਾਰਾਜ ਦੇ ਕਥਾ ਦਾ, ਕੀਰਤਨ ਦਾ, ਢਾਡੀਆਂ।